ਮੁਰਦਾਬਾਦ, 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 ਮੁਰਦਾਬਾਦ। ਨਹੀਂ ਚੱਲੇਗੀ, ਨਹੀਂ ਚੱਲੇਗੀ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਪਾਰਟੀ ਸਰਕਾਰ ਮੁਰਦਾਬਾਦ, ਆਮ ਪਾਰਟੀ ਸਰਕਾਰ ਮੁਰਦਾਬਾਦ। ਸਾਡਾ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ,
ਨਹੀਂ ਚੱਲੂਗੀ।
ਮੁਰਦਾਬਾਦ, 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 ਮੁਰਦਾਬਾਦ।
ਇੱਕ ਦੂਜੇ ਨੂੰ ਧੱਕੋਂ ਧੱਕੀ ਨਾ ਹੋਵੇ। ਆਪਾਂ ਇੱਥੋਂ ਦੀ ਐਵੇਂ ਹੋ ਕੇ ਉਹ ਡੀਸੀ ਦਾ
ਹੋਸ਼ ਮੇ ਆਓ, ਹੋਸ਼ ਮੇ ਆਓ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਸਰਕਾਰ ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਆਮ ਪਾਰਟੀ
ਜੀ ਹੋਸ਼ ਮੇ ਆਓ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਹੋਸ਼ ਮੇ ਆਏ ਪੰਜਾਬ ਸਰਕਾਰ।
ਐ ਕਰੋ, ਬਾਕੀ ਸਾਰੇ ਇੱਥੇ ਬਹਿ ਜਾਓ। ਮੈਂ ਨਾ ਹੁਣ ਡੀਸੀ ਨੂੰ ਮਿਲਣ ਆਇਆ ਸੀ, ਬਾਅਦ ਕਰ ਲਵਾਂ।
ਉਹ ਇੱਕ ਦੇ ਦੇ ਜੀ ਆਪਣ ਗਵਿੰਦਰ ਗਵਿੰਦਰ ਦੇ
ਇਹਨਾਂ ਨੂੰ ਕਹਿੰਦਾ ਜਾਣ ਦਿਓ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਡਿਪਟੀ ਕਮਿਸ਼ਨਰ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਂਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅ, ਧੋਬੀਆਣਾ ਬਸਤੀ ਬਠਿੰਡਾ ਨੂੰ ਅੰਬੇਡਕਰ ਨਗਰ ਵੀ ਅਸੀਂ ਕਹਿੰਦੇ ਆ। ਪਿਛਲੇ ਦਿਨ ਇੱਕ ਮੀਟਿੰਗ ਦੇ ਵਿੱਚ ਇਹਨਾਂ ਨੇ ਫੈਸਲਾ ਲਿਆ ਸੀਗਾ, ਐਮਐਲਏ ਜਗਰੂਪ ਸਿੰਘ ਗਿੱਲ ਸੀ, ਉਹ ਚ ਸਰੂਪ ਚੰਦ ਸਿੰਗਲਾ ਸੀਗੇ, ਕਈ ਪਾਰਟੀਆਂ ਦੇ ਲੋਕ ਸੀ, ਕਿ ਇਹਨਾਂ ਨੂੰ ਇੱਥੋਂ ਉਠਾਇਆ ਜਾਵੇ। ਤੇ ਉਹਦਾ ਰਿਐਕਟ ਹੋਇਆ ਐਮਐਲਏ ਵੱਲੋਂ, ਪੱਕੇ ਮਕਾਨਾਂ ਝੁੱਗੀਆਂ ਝੌਂਪੜੀਆਂ ਕਿਹਾ ਜਾਣਾ। ਤੋ ਰਿਐਕਟ ਦੇ ਉੱਤੇ ਅੱਜ ਲੋਕ ਇਕੱਠੇ ਹੋਏ ਆ। ਸਾਰੇ ਇਕੱਠੇ ਹੋ ਕੇ ਅਸੀਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਆ। ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਪੂਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਜੀ, ਪੱਕੇ ਸਾਡੇ ਉੱਥੇ ਮਕਾਨ ਬਣੇ ਆ, ਇਹ ਜ਼ਮੀਨ ਨੂੰ ਡਿਵੈਲਪ ਅਸੀਂ ਕੀਤਾ ਹੈ, ਅ, ਟੋਏ ਭਰ ਭਰ ਕੇ। ਤੋ ਡੀ ਸਾਹਿਬ ਨਾਲ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ ਤੇ ਡੀ ਸਾਹਿਬ ਨੇ ਇੱਕ ਭਰੋਸਾ ਦਿੱਤਾ ਹੈ ਕਿ ਉੱਥੇ ਡੀ ਸਾਹਿਬ ਖੁਦ ਵਿਜ਼ਿਟ ਕਰਨਗੇ। ਤੋ ਖੁਦ ਵਿਜ਼ਿਟ ਕਰਕੇ ਉਸ ਤੋਂ ਬਾਅਦ ਅਗਲਾ ਫੈਸਲਾ, ਇੱਕ ਮੀਟਿੰਗ ਹੋਰ ਹੋਣੀ ਹੈ। ਤੋ ਪਰ ਅਸੀਂ ਗੱਲ ਬਿਲਕੁਲ ਕਲੀਅਰ ਕਰਤੀ, ਕਿਸੇ ਨੂੰ ਵੀ ਬੇਘਰਾ ਨਹੀਂ ਹੋਣ ਦਿਆਂਗੇ, ਕਿਸੇ ਦਾ ਵੀ ਉਜਾੜਾ ਇੱਥੇ ਬਰਦਾਸ਼ਤ ਨਹੀਂ ਕਰਾਂਗੇ। ਤੋ ਬਾਕੀ ਡੀ ਸਾਹਿਬ ਦੇ ਵਿਜ਼ਿਟ ਤੋਂ ਬਾਅਦ ਅਗਲਾ ਜਿਹੜਾ ਐਕਸ਼ਨ ਹੈ ਉਹ ਅਸੀਂ ਕਰਾਂਗੇ।
ਤੁਸੀਂ ਉਜਾੜੇ ਦੀ ਗੱਲ ਕੀਤੀ ਹੈ, ਉਹ ਕਹਿੰਦੇ ਮਕਾਨ ਨਵੇਂ ਬਣਾ ਕੇ ਦਿੱਤੇ ਜਾਣਗੇ, ਉਜਾੜਾ ਨਹੀਂ ਕਰਨਾ।
ਦੇਖੋ, ਤਾਂ ਗੱਲ ਹੈ ਨਾ, ਉਹ ਤਾਂ ਹਲੇ ਮਤਲਬ ਗਰਭ 'ਚ ਹੈ ਜਿਹੜੀ ਗੱਲ, ਉਹਨੂੰ ਕਿਵੇਂ ਮੰਨਿਆ ਜਾ ਸਕਦਾ ਹੈ? ਪਰ ਜਿਹੜੀ ਚੀਜ਼ ਹਲੇ ਸਾਹਮਣੇ ਨਹੀਂ ਆਈ, ਕੁਝ ਦੇਖਣ ਦੇ ਗਰਾਊਂਡ ਤੇ ਕੁਝ ਨਹੀਂ ਹੈਗਾ, ਪ੍ਰਪੋਜ਼ਲ ਕਿਸੇ ਨਾਲ ਡਿਸਕਸ ਨਹੀਂ ਕੀਤੀ, ਪਤਾ ਨਹੀਂ ਕਿਹਦੇ ਨਾਲ ਡਿਸਕਸ ਹੋਇਆ, ਕਿਵੇਂ ਹੋਇਆ, ਕੋਈ ਸਮਝ ਤੋਂ ਬਾਹਰ ਹੈ ਗੱਲ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਹੈ ਕਿ ਜਿਨ੍ਹਾਂ ਨਾਲ ਤੁਸੀਂ ਮੀਟਿੰਗ ਕੀਤੀ, ਉਹਨਾਂ 'ਚ ਸਾਡਾ ਨੁਮਾਇੰਦਾ ਕੋਈ ਹੈਗਾ ਸੀ? ਜਿਹੜੇ ਪੀੜਤ ਲੋਕ ਆ, ਪੀੜਤ ਲੋਕਾਂ ਨੂੰ ਅਸਲ 'ਚ ਜਿਹਦੀ ਪ੍ਰੋਬਲਮ ਹੈ, ਉਹਨਾਂ ਗੱਲ ਤਾਂ ਉਹਨਾਂ ਨਾਲ ਕਰਨੀ ਚਾਹੀਦੀ ਹੈ ਨਾ। ਤੋ ਇਸ ਕਰਕੇ ਉਹ ਡੀ ਸਾਹਿਬ ਨੇ ਕਿਹਾ ਮੈਂ ਵਿਜ਼ਿਟ ਕਰੂੰਗਾ ਤੇ ਲੋਕਾਂ ਨਾਲ ਗੱਲ ਕਰਾਂਗੇ, ਉਦੋਂ ਬਾਅਦ ਫਿਰ ਦੇਖਾਂਗੇ ਅਗਲਾ ਐਕਸ਼ਨ ਕੀ ਹੈ। ਪਰ ਇਹ ਗੱਲ ਬਿਲਕੁਲ ਤੈਅ ਹੈ, ਕਿਰਨਜੀਤ ਸਿੰਘ ਗਹਿਰੀ ਤੇ ਸਮੁੱਚਾ ਇਹ ਸਾਰਾ ਭਾਈਚਾਰਾ ਅ, ਕਿਸੇ ਵੀ ਕੀਮਤ ਤੇ ਕਿਸੇ ਨੂੰ ਉਜਾੜਨ ਦੀ ਇਜਾਜ਼ਤ ਅਸੀਂ ਨਹੀਂ ਦੇਵਾਂਗੇ। ਨੈਸ਼ਨਲ ਦਲਿਤ ਮਹਾਂਪੰਚਾਇਤ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ ਨਾਲ ਲੈ ਕੇ ਅੰਦੋਲਨ ਕਰਨਾ ਪਿਆ ਤਾਂ ਅੰਦੋਲਨ ਵੀ ਕਰਾਂਗੇ।
ਸਮਾਂ ਕਦੋਂ ਦਿੱਤਾ ਡੀ ਸਾਹਿਬ ਨੇ?
ਬਸ ਵਿਦਇਨ ਸੈਵਨ ਡੇਜ਼।